ਆ ਦੇਖੋ ਜੀ ਇੱਥੋਂ ਗਈ ਆ ਗੱਡੀ ਚੜ ਕੇ ਇੱਥੋਂ ਚੜੀ ਆ ਦੇਖੋ ਇੱਥੋਂ ਚੜ ਕੇ ਇੱਥੇ ਗਈ ਆ ਦੇ ਅਦਰਸ਼ ਕੋਰੇ ਕਿਦੋਂ ਮੋٹے ਮੋٹے ਤੋੜਦੇ ਉਹ ਗਈ ਆ ਮੈਂ ਹਰਜਿੰਦਰ ਸਿੰਘ ਪਿੰਡ ਬਹਿਲੋਲਪੁਰ ਤੋਂ ਆ ਜੀ ਮੈਂ ਇੰਡੀਅਨ ਆਰਮੀ 1550 ਫਾਸਟ ਬਲ ਅਰੇਂਜਮੈਂਟ ਦਾ ਸਿਪਾਹੀ ਆ ਜੀ ਮੈਂ ਕਾਰਗਿਲ ਆਪਰੇਸ਼ਨ ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ ਚ ਮੈਂ ਨਾ ਜੀ ਕੱਲ ਰਾਤ ਨੂੰ ਮਰੇ ਭਾਂਜੇ ਦੀ ਮੈਰਿਜ ਸੀ ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ ਦੋ ਮੇਰੇ ਬੇਟੇ ਸੀ ਨਾਲ ਇੱਕ ਭਤੀਜਾ ਸੀ ਤੇ ਅਸੀਂ ਆ ਰਹੇ ਸੀ ਸਾਡੇ ਰਹਿਰ ਤੇ ਆਂਦੇ ਆਂਦੇ ਪਵਾਦ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ ਮੇਰਾ ਬੇਟਾ ਗੱਡੀ ਚਲਾ ਰਿਹਾ ਸੀ ਕਹਿੰਦਾ ਡੈਡੀ ਇਹ ਵੀ ਗੱਡੀ ਇੱਧਰ ਨੂੰ ਗਈ ਗੱਡੀ ਨਹਿਰ 'ਚ ਗੱਡੀ ਆ ਇਹ ਮੈਂ ਇਹਨੂੰ ਗਿਆ ਰੋਕ ਗੱਡੀ ਦੇਖੀਏ ਜਦੋਂ ਮੈਂ ਗੱਡੀ ਰੋਕੀ ਆ ਸੀ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੋਲਾ ਰੁਪਾ ਪੈ ਰਿਹਾ ਸੀ ਗੱਡੀ ਨਹਿਰ ਦੇ ਵਿੱਚ ਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਤੇ ਮੈਂ ਜੰਦ ਦੇ ਕੇ ਉਤਰ ਕੇ ਜਾਨੂ ਆਪਣੀ ਬੂਟਵਾੜ ਖੋਲ ਕੇ ਉਤਰ ਲੱਗਾ ਉਹ ਮਨਲਾ ਜ਼ਿਆਦਾ ਡਾਊਨ ਹੋਮ ਕਰਕੇ ਤੁਹਾਨੂੰ ਦੱਸਾ ਦਿੰਨੇ ਆ ਜੀ ਉਤੋਂ ਮੇਰਾ ਵੀ ਪੈਰ ਫਿਰ ਗਿਆ ਮੈਂ ਵੀ ਨਾਲ ਹੀ ਗਿਰਦਾ ਲੋਟਰੀਆਂ ਖਾਂਦਾ ਨਹਿਰ ਦੇ ਵਿੱਚ ਲਾ ਗਿਆ ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨੇ ਆ ਤੇ ਜਾਨੂ ਮੇਰੇ ਬੱਚੇ ਦੋਨੇ ਵੱਡਾ ਲੜਕਾ ਮੇਰਾ ਜਰਲੀਨਪ੍ਰੀਤ ਸਿੰਘ ਗੀਨੀ 18 ਸਾਲ ਛੋਟਾ ਹਰਕੀਰਤ ਸਿੰਘ 17 ਸਾਲ ਮੰਨ ਲਓ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆਵੜੇ ਤੇ ਫਿਰ ਮੈਂ ਕੀ ਕਰਿਆ ਜੀ ਮੈਂ ਗੱਡੀ ਦੇ ਉਹਨਾਂ ਨੂੰ ਬੱਚਾ ਮੈਂ ਤੋਂ ਛੀਸ਼ਾ ਭੰਨਿਆ ਤੇ ਉਹਨਾਂ ਨੂੰ ਕੱਢਣਾ ਸ਼ੁਰੂ ਕਰੇ ਇੱਕ ਬੱਚੇ ਨੇ ਮੈਂ ਦੇ ਵਿੱਚ ਖੜਿਆ ਮੇਰਾ ਪੇੜ ਫੜ ਕੇ ਟੁੱਟਿਆ ਆਇਆ ਇੱਕ ਉੱਪਰ ਖੜਾ ਕੀਤਾ ਮੈਂ ਇਕੱਲੇ-ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ ਉਹ ਖਿੱਚ-ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ ਬਚ ਗਏ ਇੱਕ ਬੰਦੇ ਦੀ ਡੈਥ ਹੋ ਗਈ ਪੰਜ ਜਿਉਂਦੇ ਕੱਢ ਲਏ ਇੱਕ ਬਹੁਤ ਜ਼ਿਆਦਾ ਸਰੀਅਸ ਸੀ ਮੌਜੀ ਛਾਤੀ ਛੂਤੀ ਤੇ ਪੰਪ ਪੂੰਪ ਮਾਰੇ ਉਹ ਵੀ ਬੰਦਾ ਹੋਸ਼ ਵਿੱਚ ਆ ਗਿਆ ਇੱਕ ਦਾ ਸਿਰ ਖੁੱਲ ਗਿਆ ਇੱਥੋਂ ਉਹਦੇ ਮੇਰੀ ਗੱਡੀ ਵੇ ਸਿਰੋਪੇ ਪਏ ਸੀ ਮੈਂ ਸਿਰੋਪੇ ਬੰਨ ਤੇ ਸਿਰ ਜੋੜਿਆ ਫਿਰ ਮੈਂ 100 ਨੰਬਰ ਤੇ ਫੋਨ ਕਰਿਆ ਨਹੀਂ ਗੱਲ ਬਣੀ ਇਹ ਅੱਧਾ ਪੌਣਾ ਘੰਟਾ ਕੁਝ ਨਹੀਂ ਮੈਨੂੰ ਕੋਈ ਹੈਲਪ ਮੇਰੀ ਨਾ ਪੁਲਿਸ ਆਈ ਨਾ ਕੋਈ ਹੋਰ ਫਿਰ ਇਹ ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ ਸਾਡੇ ਚੌਂਕੀਚਾਰ ਸਾਹਿਬ ਮਾਛੋੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਇਆ ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਦੀ ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ ਮੈਨੂੰ ਪਿੰਡੋਂ ਗੱਡੀ ਆਈ ਲੈਣ ਮੇਰਾ ਬਰਦਰ ਆਇਆ ਬੇਟਾ ਆਇਆ ਦੂਸਰਾ ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਹੀ ਇੱਥੇ ਪਤਾ ਨਹੀਂ ਕੀ ਹੋਇਆ ਉਹ ਮਤਲਬ ਵੀ ਬੰਦੇ ਬਚ ਗਏ ਇੰਨੀ ਖੁਸ਼ੀ ਆ ਇਹ ਬਠੰਡੇ ਤੋਂ ਆ ਰਹੇ ਸੀ ਕੋਈ ਬੰਦੇ ਮੂੰਹ ਤੇ ਇਸਾਰੇ 25 26 30 ਸਾਲ ਤੋਂ ਥੱਲੇ ਬਠੰਡੇ ਤੋਂ ਆ ਰਹੇ ਸੀ ਰੋਪੜ ਜਾਣਾ ਸੀ ਇਹਨਾਂ ਨੇ ਤੇ ਉਹਨਾਂ ਚੋਂ ਇੱਕੋ ਹੀ ਡੈਥ ਹੋਈ ਆ ਲੇਕਿਨ ਪੰਜ ਬਚ ਚੁੱਕੇ ਨੇ ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ ਬੱਸ ਦੀ ਏਕਨ ਦੇ ਤੁਸੀਂ ਵੀ ਪਲੀਜ਼ ਇਹ ਜਗ ਵੀ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮੈਦਾਨ ਹੈਲਪ ਕਰੋ ਕਿਸੇ ਦੀ ਥੋੜੀ ਵਜ ਨਾਲ ਜੇ ਕਿਸੇ ਦੀ ਜਾਨ ਵੱਜ ਜਵੇ ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ ਹੋਰ ਗੁਰਦੁਆਰੇ ਮੰਦਰਾਂ ਜਿਹਾ ਕੇ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ ਪਲੀਜ਼ ਹੈਲਪ ਕਰੋ ਐਦਾਂ ਕਿਸੇ ਦੀ ਜਾਨ ਬਚਾਓ ਇਹ ਸਭ ਤੋਂ ਵੱਡਾ ਪੁੰਨ ਹੈ ਬਾਈ ਗੁਰਜੀ ਦਾ ਖਾਲਸਾ ਵੈਜੀ ਫਤਿਹ ਇਹ ਸਰ ਸਰ ਹਿੰਦ ਨਹਿਰ ਆ ਜਿਹੜੀ ਰੋਪੜ ਚੋਂ ਹੈਡ ਚੋਂ ਡੈਮ ਚੋਂ ਨਿਕਲਦੀ ਆ ਸਰ ਹਿੰਦ ਨਹਿਰ ਰੋਪੜ ਤੋਂ ਜਿਹੜੀ ਦਰਾਹੀ ਨੂੰ ਜਾਂਦੀ ਆ ਉਹ ਵਾਲੀ ਨਹਿਰ ਆ ਪਿੰਡ ਮੇਰਾ ਬਹਿਲੂਲਪੁਰਾ ਜ਼ਿਲ੍ਹਾ ਸਮਰਾਲਾ ਜ਼ਿਲ੍ਹਾ ਲੁਧਿਆਣਾ ਥਾਣਾ ਮੱਚਵੜਾ ਪੂਸ ਜ਼ਿਲ੍ਹਾ ਖੰਨਾ ਇਹ ਉਹ ਵਾਲੀ ਨਹਿਰ ਆ ਕੱਚੀ ਨਹਿਰ ਰੋਪੜੋਂ ਜਾਂਦੀ ਆ ਜੜੀ ਆ ਦੇਖ ਲੋ ਜੀ। ਆ ਗੱਡੀ ਪਈ ਆ ਜੀ ਦੇਖ ਲੋ ਸਕਾਰਪਿਓ ਗੱਡੀ ਆ। ਕਾਲੇ ਰੰਗ ਦੀ ਉੱਪਰ ਗੱਲ ਕਰਾਣੀ ਆ ਉਹਨਾਂ ਨਾਲ। ਗਾਏ ਆ ਤਾਂ ਹੈ ਗਾਏ ਆਇਆ ਪਰੋਂ ਸਰਦ ਤੁਹਾਰੇ। ਟ੍ਰਿਕੀਆ ਦਿਖਾਇਆ। ਆ ਦੇਖੋ। ਤੋਂ ਦੇਖੀਏ। ਤੋਂ ਮੈਂ ਗਿਆ। ਪੂਰਾ ਚੰਗਾ। ਆ ਦੇਖੋ ਆ ਪੇਟ ਕਿੱਥੇ ਆ ਜੀ ਨਾਲ ਲੱਗੀ। ਆ ਪੇੜ ਨੂੰ ਦੇਖੋ ਗੁੱਡਾ ਬੜਾ ਉਹ ਸਾਰੇ ਦਸ ਤੋੜ ਤੇ ਆਹ ਰੋੜ ਆਈ ਇਹ ਮੇਨ ਰੋਪੜ ਵਾਲਾ ਮੈਨ ਰੋੜ ਇਹ ਨੀਲੋ ਜਾ ਕੇ ਉਹ ਹੁੰਦਾ ਰੋਪੜ ਤੋਂ ਨੀਲੋ ਜਾ ਰਿਹਾ ਉਹ ਗੱਡੀਆਂ ਜਾਂਦੀਆਂ ਆ ਹੀ ਨਾ ਤੁਹਾਨੂੰ ਫੋਨ ਪਿਆ ਦੇਖੋ ਜੀ ਆਜ ਤੇ ਬੰਦੇ ਦਾ ਸਿਰ ਖੁੱਲਿਆ ਸੀ ਚੱਲੜੀ ਹੋਸੀ